ਜਿਹੜਾ ਸਰਪੰਚ ਆ, ਇਹ ਤਾਂ ਚੱਲ ਛੋਟੇ ਛੋਟੇ ਜਾਨਵਰਾਂ ਨੂੰ ਕੁਝ ਨਹੀਂ ਕਹਿੰਦਾ ਹੈਗਾ ਤੇ ਉਹਨਾਂ ਵਿੱਚ ਰਹਿ ਲੈਂਦਾ, ਤੇ ਬੜੇ ਜਾਨਵਰਾਂ ਨਾਲ ਨਹੀਂ ਰਹਿ ਸਕਦਾ। ਹੁਣ ਐਂ ਜੇ ਟਾਈਮ ਤੇ murga ਤਿਆਰ ਹੋਇਆ ਵਾ, ਟਾਈਮ ਤੇ ਸੇਲ ਨਾ ਹੋਵੇ ਤਾਂ ਵੀ ਔਖਾ ਹੁੰਦਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ, ਅੱਜ ਦੀ ਵੀਡੀਓ ਵਿੱਚ ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਦੇਸੀ ਮੁਰਗਿਆਂ ਨੂੰ ਆਪਾਂ ਕਿਵੇਂ ਤੇ ਕਿੱਥੇ ਸੇਲ ਕਰ ਸਕਦੇ ਹਾਂ, ਤੇ ਉਹਦੀ ਆਪਾਂ ਅੱਜ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਤੇ ਉਸ ਤੋਂ ਪਹਿਲਾਂ ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ, ਆਪਣੀ ਹੈਚਿੰਗ ਵਾਲੀ ਮਸ਼ੀਨ ਚੱਲ ਗਈ ਤੇ ਮਸ਼ੀਨ ਹੋ ਗਈ ਬਿਲਕੁਲ ਠੀਕ। ਸਟੋਰ ਦੀ ਬਾਈ ਕਰਤੀ ਸਫਾਈ ਚੰਗੀ ਤਰ੍ਹਾਂ ਆਪਾਂ ਨੇ, ਤੇ ਸਮਾਨ ਬਾਈ ਜਿੰਨਾ ਵੀ ਹੈਗਾ ਸੀਗਾ ਸਾਰਾ ਆਪਣੀ ਆਪਣੀ ਜਗ੍ਹਾ, ਜਿੱਥੇ ਦੀ ਜਗ੍ਹਾ ਬਣਦੀ ਸੀਗੀ ਉੱਥੇ ਤੇ ਰੱਖਤਾ, ਤੇ ਦਵਾਈਆਂ ਆਪਾਂ ਨੇ ਇੱਕ ਜਗ੍ਹਾ ਤੇ ਰੱਖਤੀਆਂ। ਤੇ ਬਾਕੀ ਆਪਾਂ ਨੇ ਮਸ਼ੀਨ ਵੀ ਪਹਿਲਾਂ ਇਸ ਜਗ੍ਹਾ ਤੇ ਸੀਗੀ ਤੇ ਹੁਣ ਆਪਾਂ ਨੇ ਇੱਥੇ ਰੱਖਤੀ। ਤੇ ਮਸ਼ੀਨ ਹੋ ਗਈ ਬਾਈ ਬਿਲਕੁਲ ਠੀਕ। ਜਿਹੜਾ ਵੀ ਇਹਦੇ 'ਚ ਸਮਾਨ ਪੈਣੇ ਵਾਲਾ ਸੀਗਾ ਆਪਾਂ ਨੇ ਸਾਰਾ ਸਮਾਨ ਬਾਈ ਪਾ ਦਿੱਤਾ। ਠੀਕ ਹੈ ਜੀ। ਤੇ ਚਾਲੂ ਨਹੀਂ ਕਰੀ, ਚਾਲੂ ਆਪਾਂ ਕੱਲ੍ਹ ਨੂੰ ਸ਼ਾਇਦ ਕਰ ਦਈਏ। ਤੇ ਟਰੇਆਂ ਬਾਈ ਆਪਾਂ ਨੇ ਜਿਹੜੀਆਂ ਸੀਗੀਆਂ ਪਹਿਲੀਆਂ ਲੱਗੀਆਂ ਉਹ ਕੱਢਤੀਆਂ ਸੀਗੀਆਂ ਤੇ ਨਵੀਆਂ ਲਾਤੀਆਂ ਸਾਰੀਆਂ। ਦੇਖੋ ਟਰੇਆਂ, ਪਹਿਲਾਂ ਤਾਂ ਜਿਹੜੀ ਟਰੇਆਂ ਲਾਈਆਂ ਹੋਈਆਂ ਸੀਗੀਆਂ ਉਹ ਪੀਲੀਆਂ ਪੀਲੀਆਂ ਹੋ ਗਈਆਂ ਸੀਗੀਆਂ, ਕਿਉਂਕਿ ਪੁਰਾਣੀ ਤੇ ਤਕਰੀਬਨ 3-4 ਸਾਲ ਹੋ ਗਏ ਸੀਗੇ ਮਸ਼ੀਨ ਨੂੰ ਬਣੀ ਨੂੰ, ਉਦੋਂ ਦੀਆਂ ਫਿਰ ਇਹ ਟਰੇਆਂ ਲਾਈਆਂ ਹੋਈਆਂ ਸੀਗੀਆਂ। ਤੇ ਥੱਲੇ ਥਰਮਾਕੋਲ ਲਾਉਣਾ, ਇੱਕ ਪੀਸ ਉਹ ਲੈ ਕੇ ਆਉਣਾ, ਤੇ ਉਹ ਫਿਰ ਮੈਂ ਕੱਲ੍ਹ ਨੂੰ ਜਦੋਂ ਮਸ਼ੀਨ ਚਲਾਉਂਗਾ ਤਾਂ ਫਿਰ ਉਦੋਂ ਹੀ ਲਾ ਦਾਂਗਾ। ਤੇ ਬਾਕੀ ਸਾਰੀ ਮਸ਼ੀਨ ਓਕੇ ਆਪਣੀ, ਤੇ ਹੁਣ ਕੱਲ੍ਹ ਜਾਂ ਪਰਸੋਂ ਤੇ ਫਿਰ ਆਪਾਂ ਚਲਾ ਦਾਂਗੇ, ਸ਼ਾਇਦ ਕੱਲ੍ਹ ਨੂੰ ਹੀ ਚਲਾ ਦਈਏ। ਮਸ਼ੀਨ ਆਪਣੀ ਹੋ ਗਈ ਓਕੇ। ਤੇ ਬੱਤਖ ਦਾ ਆਂਡਾ ਆਪਣੇ ਪਾਸ ਇੱਕ ਪਿਆ ਤੇ ਇੱਕ ਅੱਜ ਵਾਲਾ ਹਾਲੇ ਆਪਾਂ ਨੇ ਚੱਕਿਆ ਨਹੀਂ ਹੈਗਾ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਜਿਹੜੇ ਪਹਿਲੇ ਆਂਡੇ ਪਏ ਸੀਗੇ ਆਪਣੇ ਕੋਲ, ਉਹ ਫਿਰ ਆਪਾਂ ਨੇ ਖਾ ਲਏ ਸੀਗੇ, ਕਿਉਂਕਿ ਮਸ਼ੀਨ ਦਾ ਕੋਈ ਪਤਾ ਨਹੀਂ ਸੀਗਾ ਵੀ ਕਦੋਂ ਚੱਲੇਗੀ। ਤੇ ਫਿਰ ਉਹ ਹੁਣ ਆਪਣੇ ਪਾਸ ਤਕਰੀਬਨ ਕੱਲ੍ਹ ਨੂੰ 4 3 ਹੋ ਜਾਣੇ ਆ ਤੇ ਪਰਸੋਂ ਨੂੰ 4, ਤੇ ਕਿਆ ਪਤਾ ਆਪਾਂ ਪਰਸੋਂ ਨੂੰ ਹੀ ਲਾਈਏ। ਤੇ ਬਾਕੀ ਬਟੇਰਾਂ ਦੇ ਆਂਡੇ ਦੇਖਣੇ ਪੈਣੇ ਆ, ਉਹ ਆਪਣੇ ਪਾਸ ਕਿੰਨੇ ਕੁ ਪਏ ਆ, ਕਿ ਬਟੇਰਾਂ ਦੇ ਵੀ ਆਂਡੇ ਆਪਾਂ ਨੇ ਲਾਉਣੇ ਆ, ਤੇ ਉਸ ਹਿਸਾਬ ਨਾਲ ਫਿਰ ਆਪਾਂ ਦੇਖ ਲਾਂਗੇ। ਤੇ ਇੱਕ ਆ ਜਿਹੜੀ ਮੋਟਰ ਖਰਾਬ ਹੋ ਗਈ ਸੀਗੀ, ਤੇ ਉਹ ਵੀ ਆਪਾਂ ਨੇ ਫਿਰ ਨਵੀਂ ਉਹ ਪਾਤੀ ਸੀਗੀ ਲਿਆ ਕੇ। ਇਹ ਤਾਂ ਸਸਤੀ ਉਹ ਆ, ਇਹ 150 ਰੁਪਏ ਦੀ ਮਿਲ ਜਾਂਦੀ ਆ। ਤੇ ਇੱਥੇ ਜਿਹੜੇ ਚਕੋਰਾਂ ਦੇ ਬੱਚੇ ਸੀਗੇ ਤੇ ਪਿੰਜਰਾ ਬਟੇਰਾਂ ਦੇ ਬੱਚੇ, ਉਹ ਆਪਾਂ ਨੇ ਬਾਹਰ ਕੱਢਤੇ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਪਿੰਜਰਾ ਬਾਈ ਆਪਾਂ ਨੇ ਇੱਥੇ ਲਿਆਂਦਾ ਬਾਹਰ, ਤੇ ਦੂਏ ਪਿੰਜਰੇ ਦੇ ਆਪਾਂ ਨੇ ਨਾਲੇ ਹੀ ਲਾਤਾ, ਤੇ ਉੱਪਰ ਆਪਾਂ ਨੇ ਕਾਗਜ਼ ਪਾਤਾ ਮੀਂਹ ਮੂੰਹ ਤੇ, ਤੇ ਸਾਈਡਾਂ ਤੇ ਵੀ ਇੱਧਰ ਤੇ ਇਸ ਸਾਈਡ ਤੇ ਵੀ ਕਾਗਜ਼ ਹੋ ਗਿਆ, ਤੇ ਫਰੰਟ ਸਾਈਡ ਆਪਾਂ ਨੇ ਇੱਦਾਂ ਹੀ ਛੱਡਤੀ।
ਬੱਚੇ ਪੂਰੇ ਐਨ ਡਾਰ ਹੋ ਗਏ ਹੁਣ ਤਾਂ। ਤੇ ਆਹ ਚਾਰ ਬਾਈ ਬਟੇਰਾਂ ਦੇ ਆ, ਦੋ ਮਰ ਲਏ ਸੀਗੇ, ਦੋ ਅੰਦਰ ਨਾ ਚੂਹਿਆਂ ਨੇ ਮਾਰਤੇ ਸੀਗੇ। 6 ਸੀਗੇ ਆਪਣੇ ਕੋਲ ਤੇ 4 ਰਹਿ ਗਏ। 3 ਚਿੱਟੇ ਆ ਬਟੇਰਾਂ ਦੇ ਤੇ ਇੱਕ ਆਹ ਆਪਣਾ ਚਿਤਰਾ ਜਿਹਾ। ਤੇ ਇੱਥੇ ਆਪਾਂ ਨੇ ਛੱਡਤੇ ਹੁਣ ਬਾਹਰ ਖੁੱਲੀ ਹਵਾ 'ਚ, ਥੱਲੇ ਥੋੜਾ ਜਿਹਾ ਉੱਚਾ ਚੱਕਤਾ ਤੇ ਜਿਹੜੇ ਵਿੱਚ ਆ, ਵਿੱਚ ਆਪਾਂ ਨੇ ਮੈਟ ਵਿਛਾ ਦਿੱਤਾ ਪਿੰਜਰੇ ਦੇ। ਤੇ ਹੁਣ ਇੱਥੇ ਹੀ ਇਹ ਪਲਣਗੇ ਤਕਰੀਬਨ ਮਹੀਨਾ ਡੇਢ ਮਹੀਨਾ, ਉਸ ਤੋਂ ਬਾਅਦ ਫਿਰ ਆਪਾਂ ਦੂਏ ਚਕੋਰਾਂ ਨਾਲ ਇਹਨਾਂ ਨੂੰ ਛੱਡ ਦੂੰਗੇ। ਬਾਈ ਪਰਸੋਂ ਚੌਥੇ ਬਹੁਤ ਜ਼ਬਰਦਸਤ ਮੀਂਹ ਪਿਆ, ਤਕਰੀਬਨ ਸੁਬਾਹ ਤੇ ਸ਼ੁਰੂ ਹੋ ਗਿਆ ਸੀਗਾ ਤੇ ਪਾਣੀ ਨਾ ਬਾਈ ਇੱਥੇ ਤੇ ਤੱਕ ਭਰ ਗਿਆ ਸੀਗਾ, ਇੱਥੇ ਤੱਕ। ਤੇ ਇੱਧਰ ਤਾਂ ਚੱਲ ਸਹੀ ਰਿਹਾ ਬੱਤਖ ਵਾਲੀ ਸਾਈਡ ਤੇ, ਤੇ ਇਸ ਸਾਈਡ ਨਾ ਪਤਾ ਨਹੀਂ ਕਿਹੜੀ ਸਾਈਡ ਨੂੰ ਪਾਣੀ ਆ ਗਿਆ ਅੰਦਰ, ਤੇ ਫਿਰ ਇਹ ਨਾ ਸਾਰਾ ਪਾਣੀ ਭਰ ਗਿਆ ਸੀਗਾ। ਤੇ ਫੇਰ ਆਪਣੇ ਕੋਲ ਬਈ ਹੋਰ ਤਾਂ ਕਿਤੇ ਜਗ੍ਹਾ ਹੈ ਨਹੀਂ ਸੀਗੀ ਜਾਨਵਰਾਂ ਨੂੰ ਛੱਡਣ ਦੀ, ਤੇ ਆਪਾਂ ਨੇ ਇੱਥੇ ਇਹਨਾਂ ਨੂੰ ਫਿਰ ਟਰੇਆਂ ਲਾਤੀਆਂ ਸੀਗੀਆਂ। ਤੇ ਇੱਕ ਆਂਡਾ ਆਪਾਂ ਨੇ ਚੱਕਿਆ ਹੁਣ ਬੱਤਖ ਦਾ, ਇਹ ਤਾਂ ਛੋਟਾ ਜਿਹਾ ਹੀ ਆਂਡਾ। ਜਿਹੜਾ ਦੂਜਾ ਆਂਡਾ ਸੀਗਾ ਉਹ ਕਾਲੀ ਬੱਤਖ ਦਾ ਸੀਗਾ, ਉਹਦਾ ਸਾਈਜ਼ ਤਾਂ ਵਧੀਆ ਹੋ ਗਿਆ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਇਹ ਤਾਂ ਕਿੰਨਾ ਫਰਕ ਹੈ। ਇਹ ਹਾਲੇ ਛੋਟਾ ਅੰਡਾ, ਇਹ ਮਸ਼ੀਨ 'ਚ ਵੀ ਨਹੀਂ ਲੱਗਣਾ ਹੈਗਾ, ਇਹ ਤਾਂ ਲੱਗ ਜੂਗਾ ਮਸ਼ੀਨ 'ਚ, ਇਹ ਨਹੀਂ ਲੱਗਣਾ ਹੈਗਾ। ਇਹ ਛੋਟਾ ਅੰਡਾ, ਇਹਨੂੰ ਆਪਾਂ ਘਰੇ ਲੈ ਜਾਂਗੇ ਤੇ ਇਹ ਲਾ ਦਾਂਗੇ। ਬਾਈ ਇਸ ਸਾਈਡ ਆਪਾਂ ਨੇ ਨਾ ਤਕਰੀਬਨ 60 murge ਛੱਡਤੇ RER ਦੇ, ਉੱਧਰ ਦੇ ਚੱਕ ਕੇ, ਉੱਧਰ ਦੇ ਆਪਾਂ ਨੇ ਛਾਂਟੀ ਕਰਕੇ ਆਪਣੇ ਬੜੇ ਬੜੇ ਪੀਸ ਕੱਢ ਲਏ, ਇੱਧਰ ਕੱਢ ਲਏ ਤੇ ਇੱਥੇ ਛੱਡਤੇ ਆਪਾਂ ਨੇ। ਜਿਹੜੇ ਇੱਥੇ ਸੀਗੇ blackstop, ਉਹ ਆਪਾਂ ਨੇ RER ਦੇ ਵਿੱਚੇ ਛੱਡਤੇ, ਕਿਉਂਕਿ ਉੱਧਰ ਵੀ ਹੁਣ ਛੋਟੇ ਰਹਿ ਗਏ ਸੀਗੇ। ਵੱਡੀਆਂ ਮੁਰਗੀਆਂ ਆਪਾਂ ਨੇ ਛੱਡਤੀਆਂ ਘਰੇ ਤੇ ਉਹਨਾਂ ਵਿੱਚੋਂ ਵੱਡੇ murge ਆਪਾਂ ਨੇ ਇੱਧਰ ਕੱਢ ਕੇ ਛੱਡਤੇ। ਜਿਹੜੇ ਆਪਾਂ ਨੇ ਰੱਖਣੇ ਸੀਗੇ murge, ਉਹ ਆਪਾਂ ਨੇ ਉੱਧਰ ਰੱਖ ਲਏ। ਠੀਕ ਆ ਜੀ, ਕਿਉਂਕਿ ਇਹ ਆਪਾਂ ਨੇ ਹੁਣ ਸੇਲ ਕਰਦੇ ਹਾਂ ਤਕਰੀਬਨ ਮਹੀਨੇ ਤੱਕ। ਤੇ ਇਹਨਾਂ ਦਾ ਵਜਨ ਵੀ ਹੈਗਾ 2 ਤੋਂ 2.5 ਕਿਲੋ ਤੱਕ ਵਜਨ ਹੈ ਇਹਨਾਂ ਦਾ। ਕੱਲ੍ਹ ਆਪਾਂ ਨੇ ਦੋ murge ਇਹਨਾਂ ਵਿੱਚੋਂ ਸੇਲ ਕੀਤੇ ਸੀਗੇ ਤੇ ਇੱਕ 2200 ਗ੍ਰਾਮ ਦਾ ਸੀਗਾ, ਇੱਕ 2600 ਗ੍ਰਾਮ ਦਾ ਸੀਗਾ, ਇੰਨਾ ਕੁ ਵਜਨ ਆ। ਤੇ ਇਹਨਾਂ ਨੂੰ ਆਪਾਂ ਨੇ ਹੁਣ ਫੀਡ, ਸਟਾਰਟਰ ਫੀਡ ਚਲਾਤੀ ਤੇ ਹੁਣ ਕੈਲਸ਼ੀਅਮ ਤੇ ਮਲਟੀਵਿਟਾਮਿਨ ਆਪਾਂ ਦੱਬ ਕੇ ਦੇ ਰਹੇ ਹਾਂ। murge ਤਿਆਰ ਆ, ਪੂੰਛਾਂ ਵੀ ਤਕਰੀਬਨ ਕੱਢੇ ਲਈਆਂ ਤੇ ਮਹੀਨੇ ਤੱਕ ਐਨ ਇਹਨਾਂ ਨੇ ਤਿਆਰ ਹੋ ਜਾਣਾ। 3-3 ਕਿਲੋ ਦੇ ਆਰਾਮ ਨਾਲ ਹੋ ਜਾਣਾ ਮਹੀਨੇ ਤੱਕ, ਅੱਧਾ ਕਿਲੋ ਵਜਨ ਚੱਕ ਲੈਣਾ ਇਹਨਾਂ ਨੇ ਮਹੀਨੇ ਤੱਕ। ਤੇ ਜਿਹੜਾ ਇੱਧਰ murga ਸੀਗਾ ਵੱਡਾ, ਜਿਹਨੂੰ ਆਪਾਂ ਲਾਣੇਦਾਰ ਕਹਿੰਦੇ ਸੀਗੇ, ਉਹ ਆਪਾਂ ਨੇ ਸੇਲ ਕਰਤਾ, ਕਿਉਂਕਿ ਆਪਾਂ ਨੇ ਸਰਪੰਚ ਇੱਧਰ ਛੱਡਣਾ ਸੀਗਾ ਤੇ ਪੰਚ ਨੂੰ ਵੀ ਇੱਧਰ ਛੱਡਣਾ ਸੀਗਾ, ਤੇ ਇਹਨਾਂ ਨਾਲ ਉਹਨਾਂ ਦੀ ਉਹਦੀ ਬਣਦੀ ਨਹੀਂ ਸੀਗੀ।
ਤੇ ਇਸ ਕਰਕੇ ਫਿਰ ਆਪਾਂ ਨੂੰ ਉਹ ਸੇਲ ਕਰਨਾ ਪੈ ਗਿਆ। ਉਹ ਤਕਰੀਬਨ 3.5 ਕਿਲੋ ਦਾ ਹੋ ਗਿਆ ਸੀਗਾ ਤੇ ਉਹ ਆਪਾਂ ਨੇ ਫਿਰ ਸੇਲ ਕਰਤਾ। ਜਿਹੜਾ ਸਰਪੰਚ ਆ, ਇਹ ਤਾਂ ਚੱਲ ਛੋਟੇ ਛੋਟੇ ਜਾਨਵਰਾਂ ਨੂੰ ਕੁਛ ਨਹੀਂ ਕਹਿੰਦਾ ਹੈਗਾ ਤੇ ਉਹਨਾਂ ਵਿੱਚ ਰਹਿ ਲੈਂਦਾ, ਤੇ ਬੜੇ ਜਾਨਵਰਾਂ ਨਾਲ ਨਹੀਂ ਇਹ ਰਹਿ ਸਕਦਾ, ਉਹਨਾਂ ਨਾਲ ਫਿਰ ਲੜਦਾ ਇਹ। ਤੇ ਜਿਹੜਾ ਪੰਚ ਆ, ਇਹ ਛੋਟਿਆਂ ਨੂੰ ਥੋੜ੍ਹਾ ਤੰਗ ਕਰਦਾ ਸੀਗਾ ਤੇ ਪਹਿਲੇ ਦਿਨ ਤਾਂ ਇਹਨੇ ਕਾਫੀ ਤੰਗ ਕਰਿਆ ਇਹਨਾਂ ਨੂੰ। ਤੇ ਹੁਣ ਸੈੱਟ ਆ। ਮੈਂ ਨਾ ਇਹਦੇ ਪੈਰਾਂ 'ਚ ਰੱਸੀ ਪਾਤੀ ਸੀਗੀ ਤੇ ਮੈਂ ਫਿਰ ਪੈਰਾਂ 'ਚ ਰੱਸੀ ਪਾਤੀ ਸੀਗੀ ਤੇ ਹੁਣ ਇਹ ਸੈੱਟ ਆ। ਬਾਹਰ ਰੱਸੀ ਫਿਰ ਆਪਾਂ 2 ਕੁ ਦਿਨ ਤੱਕ ਹੀ ਖੋਲਾਂਗੇ ਇਹਦੀ, ਹਲੇ ਹੋਰ ਸੈੱਟ ਹੋ ਜਾਵੇ। ਤੇ ਆਹ ਖੜੇ ਆ, ਹਲੇ ਥੋੜ੍ਹੇ ਜਿਹੇ ਡਰਦੇ ਆ, ਠੀਕ ਆ, ਪਰ ਦੂਜੇ ਮਾਰਦੇ ਨਹੀਂ ਹੈਗੇ ਇੰਨੇ ਇਹਨਾਂ ਨੂੰ ਤੇ ਸੈੱਟ ਆ, ਠੀਕ ਆ ਹੁਣ ਇਹ। ਤੇ ਹੁਣ ਹੀ ਮੈਂ ਬੰਦ ਕਰੇ ਸੀਗੇ ਤੇ ਬਾਹਰ ਹੀ ਛੱਡੇ ਹੋਏ ਸੀਗੇ ਮੈਂ ਇਹ, ਫਿਰ ਨਾ ਇਹ ਮਗਰ ਮਗਰ ਘੁੰਮੀ ਜਾਂਦੇ, ਵੀਡੀਓ ਨਹੀਂ ਬਣਾਉਣ ਦਿੰਦੇ। ਤੇ 1.5 ਮਹੀਨੇ ਬਾਅਦ ਜਦੋਂ ਉਹ ਆਪਣੇ ਸੇਲ ਹੋ ਗਏ ਤੇ ਇਹਨਾਂ ਵਿੱਚੋਂ ਆਪਾਂ ਨੇ 50 ਮੁਰਗੀਆਂ ਹੋਰ ਰੱਖਣੀਆਂ, 150 ਮੁਰਗੀ ਆਪਾਂ ਨੇ ਟੋਟਲ ਕਰਨੀ ਆ ਤੇ 100 ਮੁਰਗੀ ਆਪਣੀ ਉੱਧਰ ਚਲੇਗੀ ਦੂਜੇ farm ਵਿੱਚ। 50 ਮੁਰਗੀ ਹੋਰ ਕੱਢੂਗੇ, ਜੇ ਜਿਹੜੇ ਬਚ ਗਈਆਂ ਤੇ ਫਿਰ ਆਪਾਂ ਦੇਖਾਂਗੇ, ਫਿਰ ਜਿਹੜੀ ਲਾਲ ਆ ਉਹ ਫਿਰ ਸੇਲ ਕਰ ਦਾਂਗੇ, ਜਿਹੜੀ ਕਾਲੀਆਂ ਬਲੈਕ ਸਟਲੋਬ ਉਹ ਤਾਂ ਆਪਾਂ ਨੇ ਰੱਖਣੀ ਰੱਖਣੀ ਆ। ਤੇ ਬਾਕੀ ਇਹਨਾਂ 'ਚ ਮੁਰਗੇ ਹਲੇ ਹੋਰ ਹੈਗੇ ਆ ਤੇ ਉਹਨਾਂ ਨੂੰ ਫਿਰ ਜਿੱਥੇ ਉਹ ਹੁਣ ਆਪਣੇ ਵੱਡੇ ਮੁਰਗੇ ਛੱਡੇ ਹੋਏ ਆ ਤੇ ਉੱਥੇ ਫਿਰ ਛੱਡ ਦਾਂਗੇ, ਫਿਰ ਇਹਨਾਂ ਨੂੰ ਤਿਆਰ ਕਰਕੇ ਸੇਲ ਕਰ ਦਾਂਗੇ। ਤੇ 10-12 ਮੁਰਗੇ ਆਪਾਂ RIR ਦੇ ਉਹ ਆਪਾਂ ਰੱਖ ਲਾਂਗੇ। ਕਿ ਹੁਣ ਬਾਈ ਆਪਾਂ ਤੁਹਾਨੂੰ ਦੱਸਦੇ ਆਂ ਵੀ ਦੇਸੀ murga ਆਪਾਂ ਕਿਵੇਂ ਤੇ ਕਿੱਥੇ ਕਿੱਥੇ ਬਾਈ ਸੇਲ ਕਰ ਸਕਦੇ ਆਂ। ਤੇ ਸਭ ਨਾਲੋਂ ਔਖਾ ਕੰਮ ਇਹੀ ਆ ਬਾਈ ਦੇਸੀ ਮੁਰਗੇ ਨੂੰ ਸੇਲ ਕਰਨਾ, ਕਿਉਂਕਿ ਮਾਰਕੀਟ ਹੈ ਨਹੀਂ ਕੋਈ ਪੱਕੀ ਪੰਜਾਬ ਵਿੱਚ ਵੀ ਆਪਾਂ ਇੱਥੇ murga ਸੇਲ ਕਰ ਸਕਦੇ ਹਾਂ। ਇਹੀ ਦਿੱਕਤ ਆਉਂਦੀ ਸਭ ਨਾਲੋਂ ਵੱਧ ਮੁਰਗੇ ਦੀ ਵੀ ਸੇਲ ਕਰਨੇ ਦੀ। ਮੁਰਗੀਆਂ ਦਾ ਸੇਲ ਹੋ ਜਾਂਦੀ ਆ ਤੇ murga ਬਹੁਤ ਔਖਾ ਸੇਲ ਹੁੰਦਾ, ਕਿਉਂਕਿ ਮੁਰਗੇ ਪਰ ਖਰਚਾ ਵੀ ਬਹੁਤ ਜ਼ਿਆਦਾ ਆਉਂਦਾ ਮੁਰਗੀ ਨਾਲੋਂ। ਤੇ ਮੁਰਗੀ ਤਾਂ ਪਹਿਲਾਂ ਹੀ ਤਕਰੀਬਨ ਸੇਲ ਹੋ ਜਾਂਦੀ ਆ, 3.5-4 ਮਹੀਨੇ ਵਿੱਚ ਵਿੱਚ ਇਹ ਸੇਲ ਹੋ ਜਾਂਦੀ ਹੈ। murga ਜਿਹੜਾ ਤਿਆਰ ਹੁੰਦਾ ਤਕਰੀਬਨ ਉਹਨੂੰ 5 ਤੇ 6 ਮਹੀਨੇ ਲੱਗ ਜਾਂਦੇ ਤਿਆਰ ਹੋਣੇ ਨੂੰ, ਤੇ ਇਹਦੇ ਪਰ ਖਰਚਾ ਜ਼ਿਆਦਾ ਆ ਜਾਂਦਾ ਮੁਰਗੀ ਨਾਲੋਂ। ਤੇ ਮੁਰਗੇ ਮੈਂ ਸੇਲ ਕਰਦਾ, ਜਿਹੜੇ ਮੁਰਗੇ ਵੱਢ ਵੱਢ ਕੇ ਵੇਚਦੇ ਆ ਕਟੀਕ, ਉਹਨਾਂ ਨਾਲ ਮੈਂ ਗੱਲ ਕਰੀ ਹੋਈ ਆ 5-6 ਨਾਲ, ਚੰਡੀਗੜ੍ਹ ਆ, ਮੋਹਾਲੀ ਆ ਤੇ ਖਰੜ ਆ। ਵੀ ਮੁਰਗੇ ਮੈਂ ਮੰਨ ਲਓ 10 ਛੱਡਤੇ ਉਹਦੇ ਕੋਲ, ਤੇ ਉਹਨਾਂ ਨੂੰ ਮੈਂ ਰੋਜ਼ ਦਾ ਇੱਕ ਮੁਰਗੇ ਦਾ 5 ਰੁਪਏ ਕਿਰਾਇਆ ਦਿੰਦਾ ਦਾਣੇ ਦਾ, ਵੀ ਤੁਸੀਂ ਦਾਣੇ ਦਾ ਹੈ ਨਾ ਖਰਚਾ ਮੈਂ ਉਹਨਾਂ ਨੂੰ ਦੇ ਦਿੰਦਾ 5 ਰੁਪਏ ਦੇ ਇੱਕ ਦੇ ਹਿਸਾਬ ਨਾਲ, ਮੁਰਗੇ ਦੇ ਹਿਸਾਬ ਨਾਲ। ਤੇ murga ਮੈਂ ਵੇਚਣਾ ਹੁੰਦਾ 700 ਰੁਪਏ ਦਾ, 2.5 ਤੋਂ 3 ਕਿੱਲੋ ਦੇ ਵਜਨ ਦੇ ਵਿੱਚ ਵਿੱਚ। ਤੇ ਉੱਪਰ ਉਹਨਾਂ ਦੀ ਮਰਜ਼ੀ ਆ, ਉਹ ਅੱਗੇ 800 ਦਾ ਵੇਚੇ, 900 ਦਾ ਵੇਚੇ, 1000 ਦਾ ਵੇਚੇ।
ਉਹ ਉਹਦੀ ਮਰਜ਼ੀ ਆ। ਯਾਨੀ ਕਿ ਮੈਂ ਆਪਣਾ 700 ਰੁਪਈਆ ਲੈ ਲੈਂਦਾ ਅਤੇ ਬਾਕੀ ਉਹਨੂੰ ਜਿਹੜਾ ਉਹਦਾ ਦਾਣੇ ਦਾ ਬਣਦਾ ਹੁੰਦਾ, ਚਾਹੇ murga 2 ਦਿਨ 'ਚ ਵਿਕੇ ਚਾਹੇ 4 ਦਿਨ 'ਚ ਵਿਕੇ, ਉਹਦਾ ਉਹ ਮੈਂ ਉਹਨੂੰ ਖਰਚਾ ਦੇ ਦਿੰਦਾ 5 ਰੁਪਏ ਦੇ ਹਿਸਾਬ ਨਾਲ ਦਾਣੇ ਦਾ ਖਰਚਾ ਹੁੰਦਾ ਜਿਹੜਾ। ਤੇ ਇੱਕ ਵਾਰ ਆਹ ਆਪਣੇ ਵਾਲਾ ਤਰੀਕਾ ਬਾਈ ਜ਼ਰੂਰ ਕਰਕੇ ਦੇਖਿਓ ਤੇ ਮੁਰਗੇ ਬਾਈ ਫਿਰ ਸਮੇਂ ਸਿਰ ਸੇਲ ਹੋ ਜਾਂਦੇ ਆ। ਹੁਣ ਆਇਆ ਜੇ ਟਾਈਮ 'ਤੇ murga ਤਿਆਰ ਹੋਇਆ ਵਾ, ਟਾਈਮ 'ਤੇ ਸੇਲ ਨਾ ਹੋਵੇ ਤਾਂ ਵੀ ਔਖਾ ਹੁੰਦਾ, ਨਹੀਂ ਤਾਂ ਫਿਰ ਇਹ ਖਰਚੇ ਦਾ ਹੀ ਘਰ ਹੈ। ਤੇ ਬਾਕੀ ਦੋਸਤੋ ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।